ਮੈਂ ਖੁਦ ਜੁੱਤੀ ਮਾਰੀ ਸੀ ਉਹਨਾਂ ਦੇ। ਹੁਣ ਉੱਥੇ ਜਦੋਂ ਮੈਂ ਗੱਲਬਾਤ ਕੀਤੀ, ਮੈਂ ਕਿਹਾ ਯਾਰ ਕੌਮੀ ਯੋਧਾ ਤੁਸੀਂ ਕਿੱਦਾਂ ਬਣਾਤਾ? ਉਹ ਤਾਂ ਕੁੜੀ ਦਾ ਇੱਕ ਝਗੜਾ ਸੀ ਥੋੜ੍ਹਾ ਜਿਹਾ, ਤੇ ਫਿਰ ਮੈਨੂੰ ਬੰਦੇ ਗਾਲਾਂ ਕੱਢਣ ਲੱਗ ਗਏ, ਤੁਸੀਂ ਯੋਧਾ ਨਹੀਂ ਮੰਨਦੇ ਉਹਨੂੰ। ਜਦ ਤੁਸੀਂ ਗੁੰਡਾਗਰਦੀ ਕੀਤੀ, ਪ੍ਰੋਬਲਮ ਤਾਂ ਉੱਥੇ ਸੀ ਨਾ। ਉਹੀ ਅੰਮ੍ਰਿਤਪਾਲ ਹੈ ਨਾ ਜਿਹੜਾ ਕਹਿੰਦਾ ਸੀਗਾ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਨਹੀਂ। ਫਿਰ ਅਗਲਾ ਕਹਿੰਦਾ ਬੂਟਾ ਸਿੰਘ ਨੂੰ ਥੋੜ੍ਹਾ ਦਬਾ ਕੇ ਰੱਖੋ, ਫਿਰ ਕਹਿੰਦੇ ਗੋਲੀ ਮਾਰ ਦੇ, ਮੈਂ ਕੋਈ ਨਹੀਂ ਮਾਰ ਦਿਓ। ਹੁਣ ਭਿੰਡਰਾਂ ਵਾਲੀ ਤੁਸੀਂ ਗੱਲ ਕਰ ਲਓ, ਭਿੰਡਰਾਂ ਵਾਲੇ ਦੀ ਇਹੋ ਜਿਹੀਆਂ ਵੀਡੀਓ ਪਈਆਂ ਨੇ, ਜਿਹੜੇ ਬੰਦੇ ਕੌਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਆ, ਉਹ ਕੋਈ ਵੀ ਹੋਵੇ ਜੀ, ਮੈਂ ਨਾਂ ਲੈ ਕੇ ਬੋਲਦਾ।
ਤੇ ਬਾਕੀ ਤੁਸੀਂ ਕਲਾਕਾਰਾਂ ਨੂੰ ਵਧੀਆ ਨਹੀਂ ਮੰਨਦੇ?
ਨਹੀਂ, ਵਧੀਆ ਹੈਗਾ। ਦੇਖੋ ਜਿਵੇਂ ਨਾ ਹੁਣ ਅਸੀਂ ਸਾਡੇ ਰੱਬ ਨੇ ਡਿਊਟੀ ਲਾਈ ਆ ਧੌਣਾਂ ਵਿੱਚੋਂ ਕਿੱਲੇ ਕੱਢਣ ਦੀ, ਹੈ ਨਾ, ਇਹ ਗਾਣੇ ਵੈਸੇ ਹੀ ਉੱਦਾਂ ਫਿਰ ਲੱਗਦੇ ਨਹੀਂ ਵੀ ਕਿੱਥੇ ਤੁਹਾਨੂੰ ਰੱਬ ਨੇ ਬੁਲਾਇਆ ਸੀਗਾ, ਤੁਸੀਂ ਇੱਕ ਬੰਦੇ ਨੇ ਕਲਮ ਚਲਾਤੀ, ਹੈ ਨਾ, ਅਤੇ ਉਹ ਫਿਰ ਮੈਨੂੰ ਲੱਗਾ ਵੀ ਨਹੀਂ ਯਾਰ ਇੱਦਾਂ ਦੇ ਗਾਣੇ ਨਾ ਤੁਸੀਂ ਗਾਓ। ਉੱਦਾਂ ਤਾਂ ਲਾਭ ਹਿਰਨ ਮੈਂ ਸੁਣਿਆ, ਇਹ ਨਹੀਂ ਗੱਲ ਹੈਗੀ ਯਾਰ, ਉਹਦੇ ਕਾਫੀ ਗਾਣੇ ਸੁਣੇ ਆਪਾਂ, ਪਰ ਜਿੱਥੇ ਲੱਗਦਾ ਮੈਨੂੰ ਮੈਂ ਉੱਥੇ ਬੋਲਦਾ ਹੁੰਦਾ ਜੀ।
ਪਰ ਤੁਸੀਂ, ਮੈਂ ਜਿਵੇਂ ਪਹਿਲਾਂ ਵੀ ਕਿਹਾ ਸਟਾਰਟਿੰਗ ਦੇ ਵਿੱਚ ਵੀ ਤੁਸੀਂ ਬੇਧੜਕ ਬੋਲਦੇ ਹੋ, ਹੈ ਨਾ, ਕੋਈ ਝਿਜਕ ਨਹੀਂ ਰੱਖਦੇ ਕਿਸੇ ਵੀ ਚੀਜ਼ ਦੇ ਵਿੱਚ, ਸਿੱਧਾ ਬੋਲਦੇ ਹੋ।
ਜੀ।
ਪਰ ਉਹੀ ਕਾਰਨ ਹੈ ਕਿ ਜਿਵੇਂ ਹੁਣ ਤੁਸੀਂ ਆਪਾਂ ਜਦੋਂ ਆਪਾਂ ਇੰਟਰਵਿਊ ਕਰਨੀ ਸੀਗੀ, ਪੋਡਕਾਸਟ ਕਰਨਾ ਸੀਗਾ, ਤੁਸੀਂ ਇੱਕ ਗੱਲ ਕਹੀ ਕਿ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਆ ਸਕਦਾ ਹੈਗਾ। ਉਹਦੇ ਰੀਜ਼ਨ ਕੀ ਹੈ? ਸਿਕਿਉਰਿਟੀ ਰੀਜ਼ਨਸ ਦੇ ਕੀ ਚੱਕਰ ਹੈਗੇ ਆ ਕਿ ਜਿਹੜੇ ਤੁਸੀਂ ਇਹ ਪੋਲੀਟੀਕਲੀ ਇੰਨਾ ਜ਼ਿਆਦਾ ਬੋਲ ਜਾਂਦੇ ਹੋ ਕਿਸੇ ਚੀਜ਼ ਦੇ ਉੱਪਰ, ਕਲਾਕਾਰਾਂ ਨੂੰ ਇੰਨਾ ਕੁਝ ਬੋਲ ਜਾਂਦੇ ਹੋ, ਜਾਂ ਸਾਰੇ ਮੁੱਦੇ ਹੀ ਕਾਰਨ ਹੈ?
ਨਹੀਂ ਨਹੀਂ, ਇਹ ਜਿਹੜੇ ਕਲਾਕਾਰ ਜਾਂ ਇਹ ਨਹੀਂ ਬੰਦੇ ਕੁਛ ਕਹਿੰਦੇ, ਉਹ ਤਾਂ ਨਾ ਜਿਵੇਂ ਗੈਂਗਸਟਰ ਵਗੈਰਾ ਹੈਗੇ ਆ ਜਾਂ ਖਾਲਿਸਤਾਨੀ ਹੈਗੇ ਆ, ਉਹ ਕਈ ਵਾਰੀ ਪ੍ਰੋਬਲਮ ਖੜ੍ਹੀ ਕਰਦੇ ਆ।
ਤੁਹਾਨੂੰ ਹੈਗੀਆਂ ਗੈਂਗਸਟਰਾਂ ਦੀਆਂ ਧਮਕੀਆਂ?
ਹੈਗੀਆਂ ਨੇ, ਕਾਫੀ ਸੀਗੀਆਂ, ਇਸੇ ਕਰਕੇ ਸਿਕਿਉਰਿਟੀ ਦਿੱਤੀ ਹੋਈ ਹੈ ਮੈਨੂੰ, ਠੀਕ ਹੈ। ਅਤੇ ਮੈਂ ਬੋਲਦਾ ਵੀ ਇਹ 'ਚ ਕੋਈ ਸ਼ੱਕ ਨਹੀਂ। ਹੁਣ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰਦੇ ਸੀ, ਠੀਕ ਹੈ, ਅੰਮ੍ਰਿਤਪਾਲ ਦਾ ਜਦੋਂ ਮਸਲਾ ਛਿੜਿਆ ਸੀਗਾ, ਹੁਣ ਉਹਨੂੰ ਸਾਡੇ ਬੰਦੇ ਅੱਜ ਵੀ ਕੌਮੀ ਯੋਧਾ ਕਹੀ ਜਾਂਦੇ ਆ। ਮੈਂ ਤੁਹਾਨੂੰ ਵੀ ਸਵਾਲ ਕਰਦਾ, ਤੁਸੀਂ ਮੈਨੂੰ ਕਰ ਦਿਓ ਵੀ ਉਹ ਜੇਲ੍ਹ ਗਿਆ ਕੌਮੀ ਮਸਲੇ ਕਰਕੇ ਤਾਂ ਗਿਆ ਨਹੀਂ ਉਹ। ਉਹਦਾ ਜਿਹੜਾ ਥਾਣੇ 'ਤੇ ਕਬਜ਼ਾ ਕੀਤਾ ਸੀਗਾ, ਉਹ ਇਲਜ਼ਾਮ ਲੱਗਿਆ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਉਹ ਤੋੜਿਆ, NSG ਨੂੰ ਕਹਿੰਦੇ ਅਸੀਂ, ਉਹਦੇ ਕਰਕੇ ਗਿਆ ਉਹ, ਠੀਕ ਹੈ ਨਾ। ਹੁਣ ਉੱਥੇ ਜਦੋਂ ਮੈਂ ਗੱਲਬਾਤ ਕੀਤੀ, ਮੈਂ ਕਿਹਾ ਯਾਰ ਕੌਮੀ ਯੋਧਾ ਤੁਸੀਂ ਕਿੱਦਾਂ ਬਣਾਤਾ? ਉਹ ਤਾਂ ਕੁੜੀ ਦਾ ਇੱਕ ਝਗੜਾ ਸੀ ਥੋੜ੍ਹਾ ਜਿਹਾ, ਉਹ ਪਰਚਾ ਰੱਦ ਕਰਾਉਣਾ ਸੀ ਤਾਂ ਜੇਲ੍ਹ ਵਿੱਚ ਗਿਆ ਉਹ, ਠੀਕ ਹੈ, ਪ੍ਰਸ਼ਾਸਨ ਨੇ ਪਰਚਾ ਤਾਂ ਪਾਇਆ, NSA ਤਾਂ ਲੱਗ ਗਈ ਹੈ, ਜਵਾਬ ਤਾਂ ਲੱਗੀ ਉਹਦੇ 'ਤੇ। ਅਤੇ ਫਿਰ ਮੈਨੂੰ ਬੰਦੇ ਗਾਲਾਂ ਕੱਢਣ ਲੱਗ ਗਏ, ਤੁਸੀਂ ਯੋਧਾ ਨਹੀਂ ਮੰਨਦੇ ਉਹਨੂੰ। ਅਤੇ ਬਾਕੀ ਜਦੋਂ ਭਿੰਡਰਾਂ ਦੀ ਗੱਲ ਕਰਦੇ ਹਾਂ, ਦੇਖੋ ਜਦੋਂ ਮੈਂ ਗੱਲ ਕਰਦਾ ਹੈ ਨਾ, ਮੇਰਾ ਕੋਈ ਇਹ ਮੋਟਿਵ ਨਹੀਂ ਹੁੰਦਾ ਵੀ ਅਸੀਂ ਕਿਸੇ ਨੂੰ ਨੀਵਾਂ ਝੁਕਾਈਏ। ਜਿੱਥੇ ਸਾਡੀ ਕੌਮ ਦਾ ਨੁਕਸਾਨ ਹੋਇਆ ਜਾਂ ਬੰਦਾ ਕੋਈ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ ਜਾਂ ਪੰਜਾਬ ਦੇ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦਾ, ਬਲਦੀ 'ਤੇ ਤੇਲ ਪਾਉਂਦਾ ਹੈ ਨਾ, ਮਾਹੌਲ ਖਰਾਬ ਕਰਦਾ, ਉੱਥੇ ਮੈਂ ਬੋਲਦਾ ਹੁੰਦਾ, ਠੀਕ ਹੈ, ਬੋਲਣਾ ਮੈਨੂੰ ਜਾਇਜ਼ ਲੱਗਦਾ। ਹੁਣ ਜਿਹੜੀ ਹਿੰਦੂ ਕਮਿਊਨਿਟੀ ਹੈ ਜਾਂ ਮੁਸਲਿਮ ਕਮਿਊਨਿਟੀ ਹੈ, ਸਾਰਿਆਂ ਨਾਲ ਆਪਣਾ ਵਰਤ ਵਰਤਾ ਹੈਗਾ, ਆਪਾਂ ਸਾਰਿਆਂ ਨੂੰ welcome ਕਰਦੇ ਹਾਂ, ਮਿਲਦੇ ਹਾਂ ਸਾਰਿਆਂ ਨੂੰ, ਠੀਕ ਹੈ, ਜਦੋਂ ਕਿਤੇ ਇਕੱਠੇ ਹੁੰਦੇ ਹਾਂ, ਠੀਕ ਹੈ। ਪਰ ਪ੍ਰੋਬਲਮ ਜਿਹੜਾ ਬੰਦਾ ਸ਼ਰੇਆਮ ਤੁਹਾਨੂੰ ਇਹ ਕਹਿ ਰਿਹਾ ਮੈਂ ਗੋਲੀ ਮਾਰ ਦਊਂਗਾ, ਹੈ ਨਾ, ਜਿਵੇਂ ਹੁਣ ਤੁਸੀਂ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰੋ, ਉਹਨੂੰ ਕੀ ਕਿਹਾ ਜਾਂਦਾ ਜੀ, ਉਹ ਅੰਮ੍ਰਿਤ ਛਕਾਉਂਦਾ ਸੀਗਾ ਜੀ, ਉਹ ਤਾਂ ਜੀ ਨਸ਼ੇ ਛਡਾਉਂਦਾ ਸੀ। ਤੁਹਾਨੂੰ ਨਸ਼ੇ ਛਡਾਉਣ ਨੂੰ ਕੌਣ ਰੋਕਦਾ?
ਅੰਮ੍ਰਿਤ ਛਕਾਉਣ ਨੂੰ ਕੌਣ ਰੋਕਦਾ? ਜਦ ਤੁਸੀਂ ਗੁੰਡਾਗਰਦੀ ਕੀਤੀ, ਪ੍ਰੋਬਲਮ ਤਾਂ ਉੱਥੇ ਸੀ ਨਾ। ਤੁਸੀਂ ਹੁਣ ਜੇ ਗੱਲ ਨੂੰ ਘੁਮਾਉਣਾ ਹੋਵੇ ਜਿੱਧਰ ਮਰਜ਼ੀ ਘੁਮਾ ਲਓ। ਉਹੀ ਅੰਮ੍ਰਿਤਪਾਲ ਹੈ ਨਾ ਜਿਹੜਾ ਕਹਿੰਦਾ ਸੀਗਾ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਨਹੀਂ, ਸੰਵਿਧਾਨ ਦੇ ਅੰਡਰ ਇਲੈਕਸ਼ਨ ਵੀ ਲੜੀ ਹੈ, ਸਹੁੰ ਵੀ ਚੱਕੀ ਹੈ, ਹੁਣ ਉਸੇ ਸੰਵਿਧਾਨ ਦੇ ਅੰਡਰ ਕਹਿੰਦਾ ਮੈਨੂੰ ਬੇਲ ਦੇ ਦਿਓ, ਠੀਕ ਹੈ।
ਬੇਲ ਦੇ ਦਿਓ।
ਫਿਰ ਤਾਂ ਸੰਵਿਧਾਨ ਤੋਂ ਮੰਨਦਾ ਹੀ ਹੈ ਨਾ। ਤੇ ਇੱਕ ਪਾਸੇ ਤੁਸੀਂ ਨੌਜਵਾਨਾਂ ਦੇ ਮਨ ਵਿੱਚ ਜ਼ਹਿਰ ਭਰਤਾ ਵੀ ਸੰਵਿਧਾਨ ਨੂੰ ਮੰਨੋ ਨਾ। ਇਹ ਪ੍ਰਚਾਰ ਕਿਹਨੇ ਕੀਤਾ? ਅੰਮ੍ਰਿਤਪਾਲ ਨੇ ਕੀਤਾ। ਤੇ ਜਿਹੜੇ ਬੰਦੇ ਸੰਵਿਧਾਨ ਨੂੰ ਨਹੀਂ ਮੰਨਦੇ ਉਹਨਾਂ ਨੇ ਬੁੱਤ ਤੱਕ ਤੋੜ ਦਿੱਤੇ। ਇਹ ਸਾਰਾ ਕੁਝ ਸਾਹਮਣੇ ਆ ਹੀ ਗਿਆ ਨਾ। ਹੁਣ ਜੇ ਇੱਦਾਂ ਨਾ ਬੋਲਾਂਗੇ ਫਿਰ ਲਾਹਨਤ ਹੈ ਜਦ ਸਾਡੇ ਅਸੀਂ ਪੰਜਾਬ ਵਿੱਚ ਰਹਿੰਦੇ ਹਾਂ।
ਜੀ, ਤੁਹਾਨੂੰ ਕਿੱਦਾਂ ਦੀਆਂ ਧਮਕੀਆਂ ਆਈਆਂ? ਤੁਸੀਂ ਕਿਹਾ ਕਿ ਗੈਂਗਸਟਰਸ ਵੱਲੋਂ ਤੁਹਾਨੂੰ ਧਮਕੀਆਂ ਆਈਆਂ ਜਾਂ ਇਹੋ ਜਿਹੇ ਹੋਰ ਬੰਦੇ, ਕਿੱਦਾਂ ਦੀਆਂ ਧਮਕੀਆਂ ਆਉਂਦੀਆਂ ਜਾਂ ਆਈਆਂ?
ਦੇਖੋ, ਜਦੋਂ ਨਾ ਮੈਂ ਖਾਸ ਕਰਕੇ ਜਦੋਂ ਇਹ ਗੱਲ ਕਰਦਾ, ਜਿਵੇਂ ਕੈਨੇਡਾ ਵਿੱਚ ਖਾਲਿਸਤਾਨੀ ਜ਼ਿਆਦਾ ਬੈਠੇ, ਅਮਰੀਕਾ ਵਿੱਚ ਬੈਠੇ, ਇੱਥੇ ਵੀ ਕੁਛ ਹੈਗੇ ਆ, ਉਹ ਕਹਿੰਦੇ ਆ ਵੀ ਤੁਸੀਂ ਇੱਦਾਂ ਨਾ ਬੋਲੋ ਜੀ, ਹੈ ਨਾ, ਤੁਸੀਂ ਗੁਰਮਤਿ ਦੀ ਗੱਲ ਕਰੋ ਜੀ, ਤੁਸੀਂ ਲੈਣਾ ਕੀ ਹੈ ਜੀ, ਠੀਕ ਹੈ। ਹੁਣ ਜਿਹੜੇ ਬੰਦੇ ਖਾਲਿਸਤਾਨ ਦੇ ਨਾਂ 'ਤੇ, ਹਾਲਾਂਕਿ ਮੈਂ ਇਹ ਗੱਲ ਕਹੀ ਹੋਈ ਹੈ ਵੀ ਜੇ ਤੁਸੀਂ ਖਾਲਿਸਤਾਨ ਮੰਗਦੇ ਹੋ ਤੁਹਾਨੂੰ ਰਾਈਟ ਹੈਗਾ, ਠੀਕ ਹੈ, ਯੂਐਨ ਦੇ ਵਿੱਚ ਵੀ ਤੁਹਾਡਾ ਕੇਸ ਚੱਲਦਾ, ਇੱਥੇ ਵੀ ਤੁਹਾਡਾ ਚੱਲਦਾ, ਤੁਸੀਂ ਉਹਦੇ ਮੁਤਾਬਕ ਤੁਸੀਂ ਗੱਲ ਕਰੋ, ਮੈਂ ਵੀ ਤੁਹਾਡੇ ਨਾਲ ਹਾਂ। ਪਰ ਤੁਸੀਂ ਖਾਲਿਸਤਾਨ ਦੇ ਨਾਂ 'ਤੇ ਲੋਕਾਂ ਦੀ ਲੁੱਟ ਖਸੁੱਟ ਕੀਤੀ ਹੈ, ਲੋਕਾਂ ਦੇ ਪੁੱਤ ਮਰਵਾਏ ਹੈ। ਹੁਣ ਸਿਮਰਨਜੀਤ ਮਾਨ ਵਰਗੇ ਬੈਠੇ ਹੈ, ਠੀਕ ਹੈ, ਇਹਦਾ ਮੈਂ ਬਹੁਤ ਵੱਡਾ ਇਹਦਾ ਖੁਲਾਸਾ ਕੀਤਾ ਹੋਇਆ। ਉਹ ਖੁਦ ਕਹਿੰਦਾ ਅਸੀਂ 4.5 ਲੱਖ ਬੰਦੇ ਨੂੰ ਅਸਾਈਲਮ ਪਾਉਣ ਵਾਸਤੇ ਚਿੱਠੀ ਵੇਚੀ ਹੈ, ਲੈਣ ਵਾਸਤੇ ਵੇਚੀ ਹੈ ਨਾ, ਅਤੇ ਉਹਦਾ 22-23 ਅਰਬ ਰੁਪਈਆ ਬਣਦਾ ਹੈ, ਠੀਕ ਹੈ ਨਾ। ਅਤੇ ਉਹ ਪੈਸੇ ਕਿੱਥੇ ਕੌਮ 'ਤੇ ਲਾਏ ਆ ਤੁਸੀਂ? ਇਹੋ ਜਿਹੀਆਂ ਗੱਲਾਂ ਜਦੋਂ ਆਪਾਂ ਕਰਦੇ ਹਾਂ ਫਿਰ ਅਗਲਾ ਕਹਿੰਦਾ ਬੂਟਾ ਸਿੰਘ ਨੂੰ ਥੋੜ੍ਹਾ ਦਬਾ ਕੇ ਰੱਖੋ, ਫਿਰ ਕਹਿੰਦੇ ਗੋਲੀ ਮਾਰ ਦਿਓ, ਮੈਂ ਕੋਈ ਨਹੀਂ ਮਾਰ ਦਿਓ, ਠੀਕ ਹੈ। ਹੁਣ ਬਾਹਰ ਨਿਕਲਣ ਦਾ ਮਤਲਬ ਪਤਾ ਕਿ ਮੇਰੇ ਕੋਲ 4-5 ਬੰਦੇ ਹੁੰਦੇ ਮੰਨ ਕੇ ਚੱਲੋ, ਠੀਕ ਹੈ, ਇੱਕ ਅੱਧਾ ਛੁੱਟੀ 'ਤੇ ਹੁੰਦਾ ਨਾ, ਅਤੇ ਮੈਨੂੰ ਥੋੜ੍ਹਾ ਜਿਹਾ ਫਿਰ ਮੂਹਰੇ ਦੱਸਣਾ ਵੀ ਪੈਂਦਾ ਵੀ ਮੈਂ ਜਾਣਾ ਜੀ, ਹੈ ਨਾ। ਕਈ ਵਾਰੀ ਪ੍ਰੋਬਲਮ ਪੈ ਜਾਂਦੀ ਹੈ ਕੋਈ, ਉੱਦਾਂ ਡਰਦੇ ਡੁਰਦੇ ਨਹੀਂ ਆਪਾਂ ਹੈਗੇ, ਫਿਰ ਵੀ ਕਿਉਂਕਿ ਜ਼ਿੰਮੇਵਾਰੀ ਹੁੰਦੀ ਹੈ ਪ੍ਰਸ਼ਾਸਨ ਦੀ, ਜੇ ਕੋਈ ਗੜਬੜ ਹੋ ਜੇ, ਹੈ ਨਾ।
ਬਿਲਕੁਲ।
ਅਤੇ ਆਪਾਂ ਪੰਜਾਬ ਲਈ ਦੇਖੋ ਕਿਸੇ ਦੇ ਨਹੀਂ ਆਪਾਂ ਐਂਟੀ ਹੈਗੇ ਜੀ। ਮੈਂ ਕੌਮ ਦੇ ਵਿੱਚ ਸਿੱਖ ਕੌਮ ਦੇ ਵਿੱਚ ਜੰਮਿਆ ਪਲਿਆ ਅਤੇ ਸਿੱਖ ਕੌਮ, ਸਿੱਖ ਦੇ ਸਿੱਖ ਹੀ ਰਹਿਣਾ ਮੈਂ, ਕੋਈ ਮੇਰੇ ਕੋਲੋਂ ਮੇਰੀ ਸਿੱਖੀ ਨਹੀਂ ਖੋਹ ਸਕਦਾ। ਜਿਹੜੇ ਬੰਦੇ ਕੌਮ ਦੇ ਨਾਂ 'ਤੇ ਗੁੰਡਾਗਰਦੀ ਕਰਦੇ ਆ, ਉਹ ਕੋਈ ਵੀ ਹੋਵੇ ਜੀ, ਮੈਂ ਨਾਂ ਲੈ ਕੇ ਬੋਲਦਾ। ਹੁਣ ਭਿੰਡਰਾਂ ਵਾਲੇ ਤੁਸੀਂ ਗੱਲ ਕਰ ਲਓ, ਭਿੰਡਰਾਂ ਵਾਲੇ ਦੀ ਇਹੋ ਜਿਹੀਆਂ ਵੀਡੀਓ ਪਈਆਂ ਨੇ ਨੈੱਟ 'ਤੇ ਜਿਹੜੀਆਂ ਤੁਸੀਂ ਸੁਣ ਹੀ ਨਹੀਂ ਸਕਦੇ। ਹਿੰਦੂ ਕਮਿਊਨਿਟੀ ਬਾਰੇ ਕੀ ਬੋਲ ਰਹੇ ਨੇ, ਠੀਕ ਹੈ, ਉਹ ਬੰਦੇ ਉਹ ਫਿਰ ਬੋਲਣਾ ਜ਼ਰੂਰੀ ਹੈ। ਹਾਲੇ ਕੋਈ ਬਹੁਤਾ ਟਾਈਮ ਥੋੜ੍ਹੀ ਹੈ, 40 ਕੁ ਸਾਲ ਹੀ ਹੋਏ ਨੇ ਉਹ ਸਾਰਾ ਕੁਝ ਵਾਪਰੇ ਨੂੰ, ਅਤੇ ਉੱਥੋਂ ਦੇ ਉਦੋਂ ਦੇ ਬੰਦੇ ਬੈਠੇ ਆ ਇੱਥੇ, ਉਹ ਦੱਸੀ ਜਾਂਦੇ ਆ ਵੀ ਉਦੋਂ ਕੀ ਹੋਇਆ ਸੀਗਾ, ਵੀ ਹੁਣ ਕੀ ਹੋ ਰਿਹਾ। ਇਸ ਕਰਕੇ ਫਿਰ ਉਹ ਬੰਦੇ ਸੁਣਨ, ਅਸਲ ਵਿੱਚ ਕੀ ਹੈ ਜੀ, ਸੱਚ ਸੁਣਨਾ ਕੋਈ ਪਸੰਦ ਨਹੀਂ ਕਰਦਾ।
ਤੁਸੀਂ ਬੜੇ ਘੱਟ ਲੋਕਾਂ ਦੇ ਫੇਵਰ 'ਚ ਗੱਲ ਕਰਦੇ ਹੋ। ਮੈਂ ਤੁਹਾਡਾ ਜਿੰਨਾ ਚੈਨਲ ਦੇਖਿਆ, ਉਹਦੇ ਵਿੱਚ ਵੀਡੀਓਜ਼ ਦੇਖੀਆਂ, ਬਹੁਤ ਘੱਟ ਲੋਕ ਨੇ ਐਸੇ ਪੰਜਾਬ ਦੇ ਜਿਨ੍ਹਾਂ ਦੇ ਫੇਵਰ 'ਚ ਗੱਲ ਕਰਦੇ ਹੋ। ਜ਼ਿਆਦਾਤਰ ਤੁਸੀਂ ਐਂਟੀ ਗੱਲ ਕਰਦੇ ਹੋ ਸਾਰਿਆਂ ਦੇ। ਤੇ ਉਹਨਾਂ ਐਂਟੀ ਜਿਨ੍ਹਾਂ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਉਹਨਾਂ ਨਾਲ ਕਦੇ ਕਿਸੇ ਨਾਲ ਮੁਲਾਕਾਤ ਹੋ ਕੇ ਉਹਨਾਂ ਦੇ ਮੂੰਹ ਤੇ ਕਹੀ ਗੱਲ ਜਿਸ ਗੱਲ ਤੋਂ ਪ੍ਰੋਬਲਮ ਹੋਵੇ?
ਐਕਚੁਅਲੀ ਨਾ ਸਵਾਲ ਦੂਜੇ ਪਾਸੇ ਚੱਲ ਗਿਆ ਇਹ।
ਮੈਂ ਪੱਖ ਵਿੱਚ ਗੱਲ ਕਰਦਾ, ਹਾਂ ਹਾਂ, ਉਹ ਕਿਉਂ ਹੁੰਦੀਆਂ ਨੇ?
ਰੇਅਰ ਕਰਦੇ ਹੋ, ਬੜੇ ਘੱਟ ਹੁੰਦੀਆਂ ਉਹ ਵੀਡੀਓਜ਼, ਮੈਂ ਪਹਿਲਾਂ ਕਹਿ ਤੀ ਇਹ ਗੱਲ।
ਜਿਹੜੇ ਬੰਦੇ ਨਾ ਇਹ ਮਾਹੌਲ ਖਰਾਬ ਕਰਨ ਵਾਲੇ, ਉਹ ਗਿਣਤੀ ਦੇ ਹੈ, ਬਹੁਤੇ ਨਹੀਂ ਹੈਗੇ, ਉਹਨਾਂ ਨੂੰ ਲੱਗਦਾ। ਹੁਣ ਆਪਾਂ ਜਿਹਦੇ ਹੱਕ ਵਿੱਚ ਗੱਲ ਕਰਨੀ ਹੈ, ਜੇ ਤੁਸੀਂ ਵਿਰੋਧ ਵਿੱਚ ਕਰ ਗਏ, ਜਿਹੜਾ ਬੰਦਾ ਖਰਾਬ ਕਰਦਾ ਉਹ ਦੂਜੀ ਆਪ ਹੀ ਹੱਕ ਵਿੱਚ ਚੱਲ ਜਾਂਦੀ ਹੈ ਗੱਲ। ਜਿਹੜੇ ਬੰਦੇ ਕਹਿੰਦੇ ਪੰਜਾਬ ਦਾ ਮਾਹੌਲ ਸ਼ਾਂਤ ਹੋਵੇ, ਉਹਨੂੰ ਪਤਾ ਹੀ ਹੈ ਵੀ ਉਹ ਬਹੁ ਗਿਣਤੀ ਵਿੱਚ ਹੈਗੇ ਆ। ਜਿਹੜੇ ਮਾਹੌਲ ਖਰਾਬ ਕਰਨ ਵਾਲੇ ਉਹ ਥੋੜ੍ਹੇ ਆ। ਫਿਰ ਉਹਨਾਂ ਨੂੰ ਇੱਦਾਂ ਲੱਗਦਾ ਨਾ ਵੀ ਬੂਟਾ ਸਿੰਘ ਕੌਮ ਦਾ ਵਿਰੋਧੀ ਹੈ। ਤੁਸੀਂ ਇੱਕ ਵੀ ਵੀਡੀਓ ਕੱਢ ਕੇ ਦਿਖਾਓ ਕਿਤੇ ਗੁਰਬਾਣੀ ਦੇ ਅਰਥ ਗਲਤ ਕਰਾਂ ਮੈਂ, ਕਿਤੇ ਗੁਰਬਾਣੀ ਦੇ ਉਲਟ ਬੋਲਾਂ ਮੈਂ, ਸਿੱਖ ਇਤਿਹਾਸ ਦੇ ਉਲਟ ਬੋਲਾਂ ਮੈਂ। ਜਿਹੜੇ ਬੰਦੇ ਪਖੰਡ ਕਰਦੇ ਆ, ਮੈਂ ਸ਼ਰੇਆਮ ਕਹਿੰਦਾ, ਆਹ ਜਿਹੜੇ ਤੀਰਥਾਂ ਤੂਰਥਾਂ ਦੀ ਗੱਲ ਕਰਦੇ ਹੋ, ਸਰੋਵਰਾਂ ਵਿੱਚ ਨਹਾਉਣ ਦੀ ਗੱਲ, ਤੁਸੀਂ ਯਾਰ ਇੱਕ ਸ਼ਬਦ ਵਰਤਦੇ ਹੋ ਕਿ ਮੂਤ ਪੀਣੇ ਆ, ਕਿਹਨੂੰ ਕਹਿੰਦੇ ਹੋ ਤੁਸੀਂ? ਹਿੰਦੂਆਂ ਨੂੰ ਕਹਿ ਰਹੇ ਹੋ ਨਾ, ਹਿੰਦੂਆਂ ਨੂੰ ਕਹਿ ਰਹੇ ਹੋ ਨਾ ਮੂਤ ਪੀਂਦੇ ਆ।
ਹਿੰਦੂਆਂ ਨੂੰ ਕਹਿ ਰਹੇ ਹੋ, ਹਿੰਦੂਆਂ ਨੂੰ ਕਹਿ ਰਹੇ ਹੋ।
ਉਹ ਸਾਰੇ ਪੀਂਦੇ ਆ?
ਗਊ ਮੂਤਰ ਜਿਹੜਾ।
ਹਾਂ, ਉਹ ਸਾਰੇ ਥੋੜ੍ਹੀ ਪੀਂਦੇ ਆ। ਵੱਡੇ ਵੱਡੇ ਡਾਕਟਰਾਂ ਨਾਲ ਮੈਂ ਮਿਲਿਆ, ਠੀਕ ਹੈ ਨਾ, ਸਾਰੇ ਥੋੜ੍ਹੀ ਪੀਂਦੇ। ਹੁਣ ਅਸੀਂ ਸਰੋਵਰ ਵਿੱਚ ਜਿਹੜਾ ਪਾਣੀ ਪੀਂਦੇ ਹਾਂ ਉਹ ਕੀ ਹੈ? ਉੱਥੇ ਮੱਛੀਆਂ ਪਾਲੀਆਂ ਤੁਸੀਂ, ਮੱਛੀਆਂ ਦਾ ਜਿਹੜਾ ਮਲ ਮੂਤਰ ਵਿੱਚ ਹੀ ਆ ਉਹ, ਤੁਸੀਂ ਉਹ ਕਰਦੇ ਹੋ, ਉਹ ਤੁਹਾਡੇ ਲਈ ਅੰਮ੍ਰਿਤ ਹੈ। ਜਦੋਂ ਗੁਰਬਾਣੀ ਉਹ ਚੀਜ਼ ਨੂੰ ਮੰਨ ਨਹੀਂ ਰਹੀ, ਤੀਰਥ ਨਹਾਵਣ ਜਾਊਂ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਠੀਕ ਹੈ। ਗੁਰੂ ਸਾਹਿਬ ਕਹਿੰਦੇ ਜਿਹੜਾ ਅਸਲ ਤੀਰਥ ਹੈ ਉਹ ਮਨ ਦਾ ਇਸ਼ਨਾਨ ਬਾਣੀ ਦੇ ਨਾਲ ਸਮਝ ਕੇ, ਸੋਚ ਕੇ, ਵਿਚਾਰ ਕੇ, ਉਹਦੇ ਸਿਧਾਂਤਾਂ 'ਤੇ ਚੱਲ ਕੇ ਹੋਣਾ, ਇਹ ਅਸਲ ਵਿੱਚ ਹੈ। ਹੁਣ ਜਿਹੜੇ ਅਸੀਂ ਸਰੋਵਰਾਂ ਵਿੱਚ ਇਸ਼ਨਾਨ ਕਰਕੇ ਪਵਿੱਤਰ ਕਰੀ ਜਾਂਦੇ ਹਾਂ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਉੱਥੇ ਪਿੰਗਲੇ ਦੇ ਕਸ਼ਟ ਕੱਟੇ ਗਏ ਜੀ, ਹੈ ਨਾ, ਵੀ ਪਿੱਛੇ ਫਿਲਮ ਬਣਾਤੀ ਸੀ, ਉਹਨਾਂ ਨੇ ਮੈਨੂੰ ਫੋਨ ਤੱਕ ਵੀ ਕਿਹਾ ਤੁਸੀਂ ਕੰਟਰੋਵਰਸੀ ਕਰਦੇ, ਚਲੋ ਉੱਧਰ ਆਪਾਂ ਨਾ ਜਾਈਏ। ਹੁਣ ਜੇ ਉੱਥੇ ਪਿੰਗਲਾ ਸਹੀ ਹੋ ਗਿਆ, ਹਾਂ ਬੀਬੀ ਰਜਨੀ ਦੀ ਗੱਲ ਕਰਦੇ ਹਾਂ, ਤੇ ਫਿਰ ਜਿਹੜੇ ਬਾਦਲਾਂ ਨੇ ਇੰਨਾ ਕੁਛ ਕਰਤਾ ਫਿਰ ਉਹ ਨਹੀਂ ਪਵਿੱਤਰ ਹੋਏ।
ਬੀਬੀ ਰਜਨੀ ਜੀ,
ਤੁਸੀਂ ਸੇਕਣ ਨੂੰ ਫਿਰਦੇ ਹੋ, ਕਿਤੇ ਜੁੱਤੀਆਂ ਮਾਰਨ ਨੂੰ ਫਿਰਦੇ ਹੋ। ਮੈਂ ਖੁਦ ਜੁੱਤੀ ਮਾਰੀ ਸੀ ਉਹਨਾਂ ਦੇ, ਤੁਸੀਂ ਹੋਰ ਦੱਸੋ।
ਤੁਸੀਂ ਮਾਰੇ ਸੀ ਬਿਲਕੁਲ।
ਹਾਂ ਮਾਰੀ ਸੀ, ਤੇ ਫਿਰ ਉਹਨਾਂ ਦਾ ਨਹੀਂ ਕੁਛ ਹੋਇਆ।
ਹਾਂ, ਕਿਉਂ ਮਾਰੇ ਸੀ ਤੁਸੀਂ?
ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਦੀ ਗੱਲ ਹੋ ਰਹੀ ਸੀ, ਉਹ ਸਵਾਲ ਦਾ ਜਵਾਬ ਨਹੀਂ ਦੇ ਰਹੇ ਸੀਗੇ। ਕਹਿੰਦੇ ਕੱਲ੍ਹ ਨੂੰ ਗੱਲ ਕਰਾਂਗੇ। ਮੈਂ ਤਲਕੀਰ ਜਾ ਕੇ ਮੈਂ ਕਿਉਂ ਕੱਲ੍ਹ ਨੂੰ, ਕਿਉਂ ਅੱਜ ਹੀ ਕਰੋ, ਅੱਜ ਕਿਉਂ ਨਹੀਂ ਗੱਲ ਕਰਦੇ? ਅਤੇ ਉਹ ਇੱਦਾਂ ਪ੍ਰੋਬਲਮ ਪਈ ਸੀ, ਉਹ ਗੁਰਬਾਣੀ ਦਾ ਹੀ ਸੀਗਾ।
ਤੇ ਉਸ ਤੋਂ ਬਾਅਦ ਕੋਈ ਐਕਸ਼ਨ ਫਿਰ ਤਾਂ ਲਿਆ ਹੋਣਾ ਕਿਉਂਕਿ ਸਰਕਾਰ।
ਹਾਂ, ਮੈਨੂੰ ਜੇਲ੍ਹ ਜਾਣਾ ਪਿਆ ਸੀ ਥੋੜ੍ਹਾ ਜਿਹਾ,
ਅੱਛਾ ਜੀ, ਕਿੰਨਾ ਟਾਈਮ ਲਾਇਆ ਤੁਸੀਂ ਜੇਲ੍ਹ ਦੇ ਵਿੱਚ?
ਲੱਗ ਗਿਆ ਸੀ 1.5-2 ਮਹੀਨੇ ਲੱਗੇ, 1.5-2 ਮਹੀਨੇ ਲੱਗ ਗਏ ਸੀ।
ਅੱਛਾ ਜੀ, ਉੱਥੇ ਮਾਹੌਲ ਕਿਵੇਂ ਦਾ ਸੀ ਜੇਲ੍ਹ ਦੇ ਵਿੱਚ?
ਹਾਂ।
ਆਰੀ ਆਰੀ ਆਰੀ, ਜੇ ਸੁਫਨੇ ਤੇਰੇ ਚ ਆ ਗਏ, ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ। ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ। ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ।
ਕਿਉਂ ਜਾਣਦੀ ਐ ਸੱਤੀ ਨੂੰ?
ਇਹ ਨਾ ਸੋਚੀ ਸੱਤੀ।